KISSAN AGRO ਦੇ ਪੇਜ ਤੇ ਤੁਹਾਡਾ ਸਵਾਗਤ ਆ ਸਾਰਿਆਂ ਦਾ। ਅੱਜ ਜਿਹੜੀ ਆਪਾਂ ਮਸ਼ੀਨ ਲੈ ਕੇ ਆਏ ਆ, ਸਬਜ਼ੀਆਂ ਦੇ ਵਿੱਚ ਫੇਰਨ ਵਾਲੀ ਮਸ਼ੀਨ ਲੈ ਕੇ ਆਏ ਆ। ਸਟਾਰਟ ਕਰਨੀ ਆ, ਸਭ ਤੋਂ ਪਹਿਲਾਂ ਇਹਦਾ ਤੁਸੀਂ ਆਹ ਬਟਨ ਦੇਖ ਲੈਣਾ ਆ। ਇਹਨੂੰ ਪਹਿਲਾਂ ਤੁਸੀਂ ਆਉਣ ਵਾਲੇ ਪਾਸੇ ਲੈ ਆਉਣਾ ਆ, ਠੀਕ ਆ ਜੀ। ਇਸ ਤੋਂ ਬਾਅਦ ਇਹਦੀ ਆ ਚੋਕ ਆ ਜਿਹੜੀ, ਇਹ ਚੋਕ ਲਾ ਲੈਣੀ ਆ। ਇੱਥੇ ਇਹਦੀ ਚੋਕ ਆ। ਇਸ ਤੋਂ ਬਾਅਦ ਤੁਸੀਂ ਇਹ ਰੱਸੀ ਖਿੱਚੋਗੇ ਜੀ ਤੇ ਮਸ਼ੀਨ ਆ ਜਿਹੜੀ ਸਟਾਰਟ ਹੋ ਚੁੱਕੀ ਆ। ਇਸ ਤੋਂ ਬਾਅਦ ਇੱਥੇ ਦੇਖੋ, ਇਹ ਚੋਕ ਲੱਗੀ ਹੋਈ ਆ। ਜੇ ਇਹਨੂੰ ਤੁਸੀਂ ਕੰਮ ਲੈਣਾ ਆ ਤਾਂ ਇਹਨੂੰ ਰਾਣ ਵਾਲੇ ਪਾਸੇ ਕਰ ਦੇਣਾ ਆ। ਰੇਟ ਇਹਦਾ 48,000 ਰੁਪਏ ਆ ਔਰ 1 ਸਾਲ ਦੀ ਕੰਪਨੀ ਵੱਲੋਂ ਆਪਾਂ ਨੂੰ ਇਹਦੀ ਵਾਰੰਟੀ ਮਿਲ ਜਾਣੀ ਆ। ਕੰਪਨੀ ਮਸ਼ੀਨ ਦੀ ਤੇ ਤੁਹਾਨੂੰ ਬਿਲਕੁਲ ਵੀ ਜਿਹੜੀ ਆ ਵਾਈਬ੍ਰੇਸ਼ਨ ਫੀਲ ਨਹੀਂ ਹੋਣੀ, ਤੁਸੀਂ ਇਹਨੂੰ ਬਿਲਕੁਲ ਨਾਰਮਲੀ ਇੱਕ ਹੱਥ ਤੇ ਚਲਾ ਸਕਦੇ ਹੋ। ਤੀ ਜਮਾ ਇਹਨੇ ਬਰੀਕ ਕਰ ਦਿੱਤੀ ਔਰ ਡੂੰਘਾਈ ਦੇਖੋ ਕਿੱਥੋਂ ਤੱਕ ਜਾ ਰਹੀ ਹੈ, ਬਹੁਤ ਜ਼ਿਆਦਾ ਡੂੰਘਾ ਪੱਟ ਦਿੱਤਾ ਆ। ਸਬਜ਼ੀਆਂ ਵਾਲਿਆਂ ਵਾਸਤੇ ਬਣਾਈ ਹੋਈ ਆ। ਕਿਸੇ ਵੀ ਪ੍ਰਕਾਰ ਦੀ ਅਗਰ ਤੁਹਾਡੇ ਕੋਲ ਸਬਜ਼ੀ ਲੱਗੀ ਹੋਈ ਆ ਤਾਂ ਉਹਦੇ ਵਿੱਚ ਵਾਲੇ ਖਾਈਆਂ ਦੇ ਵਿੱਚ ਤੁਸੀਂ ਇਹਦੇ ਨਾਲ ਗੁਡਾਈ ਕਰ ਸਕਦੇ ਹੋ। ਇਹਦੇ ਮਗਰ ਪਲਾਉ ਵਗੈਰਾ ਤੁਸੀਂ ਲਾ ਸਕਦੇ ਹੋ। ਟਾਇਰ ਖੋਲ ਕੇ ਚਲਾਉਣੀ ਆ ਤੁਸੀਂ, ਇਹ ਟਾਇਰ ਖੋਲ ਕੇ ਵੀ ਚਲਾ ਸਕਦੇ ਹੋ। ਟਾਇਰ ਲੱਗੇ ਲਗਾਏ ਚਲਾਉਣੀ ਆ ਤੁਸੀਂ, ਟਾਇਰ ਲੱਗੇ ਲਗਾਏ ਵੀ ਚਲਾ ਸਕਦੇ ਹੋ।